ਸਤਿ ਸ਼੍ਰੀ ਅਕਾਲ ਜੀ, R P D twenty four ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਪ੍ਰੋਗਰਾਮ ਦੇ ਵਿੱਚ ਮੌਜੂਦ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Tvirli ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ ਸਰ ਜੀ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪਹਿਲੀ ਵੱਡੀ ਮੁੱਖ ਖਬਰ ਤੇ ਚਰਚਾ ਕਰਨ ਜਾ ਰਹੇ ਹਾਂ, ਜੋ ਕਿ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਅੱਗੇ ਵੀ ਬਣਨ ਨੂੰ ਤਿਆਰ ਹੈਗੀ ਹੈ। ਸੋ ਖਬਰ ਇਸ ਤਰ੍ਹਾਂ ਹੈਗੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਪਸ਼ਟੀਕਰਨ ਦੇਣ ਦੇ ਲਈ ਬੁਲਾਇਆ ਹੈ। ਸਰ, ਕਿਸ ਗੱਲ ਦਾ ਸਪਸ਼ਟੀਕਰਨ ਦੇਣ ਦੇ ਲਈ ਬੁਲਾਇਆ ਹੋਇਆ ਹੈ?
ਬਿਲਕੁਲ, ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਸੱਦਿਆ ਜਾ ਰਿਹਾ ਹੈ ਤਾਂ ਉਸ ਵੇਲੇ ਦੋ ਗੱਲਾਂ ਸਾਰਿਆਂ ਦੇ ਮਨ 'ਚ ਨੇ।
ਜੀ ਹੂੰ
ਇੱਕ ਤਾਂ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਗੇ ਕਦੀ ਬੁਲਾਇਆ ਗਿਆ ਹੈ ਜਾਂ ਬੁਲਾਇਆ ਜਾ ਸਕਦਾ ਹੈ।
ਹੂੰ ਜੀ।
ਦੂਸਰੀ ਗੱਲ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ ਹੈ ਕਿ ਨਹੀਂ ਪੇਸ਼ ਹੋਣਾ ਚਾਹੀਦਾ।
ਹੂੰ ਹੂੰ
ਮੈਂ ਇਹ ਸਾਰੇ ਮੁੱਦੇ ਨੂੰ ਸਮਝਣ ਲਈ ਇੱਕ ਵੱਖਰੀ ਧਾਰਨਾ ਲੈ ਕੇ ਚੱਲਦਾ ਮੈਂ ਸਮਝਦਾ ਕਿ ਪੰਜਾਬ ਇਸ ਵਰੇ ਚੋਣਾਂ ਦੇ ਦੌਰ ਚੋਂ ਲੰਘ ਰਿਹਾ ਹੈ।
ਜੀ। ਬਿਲਕੁਲ ਜੀ।
ਸਮਝਿਆ ਜਾ ਰਿਹਾ ਹੈ ਕਿ ਹੁਣ ਇਹ ਜਿਹੜੀਆਂ ਚੋਣਾਂ ਜਨਵਰੀ ਫਰਵਰੀ ਚ ਹੋਣੀਆਂ ਨੇ, ਸ਼ਾਇਦ ਇਹ ਦਸੰਬਰ ਵਿੱਚ ਹੀ ਹੋ ਜਾਣ।
ਹੂੰ ਜੀ।
ਇਸੇ ਸਾਲ
ਹੂੰ
ਚੋਣਾਂ ਦੇ ਮਾਹੌਲ 'ਚ ਗੁਜ਼ਰਦਿਆਂ ਜਦੋਂ ਪੰਜਾਬ ਇੱਕ ਖਾਸ ਰੰਗ ਚ ਰੰਗਿਆ ਜਾ ਰਿਹਾ, ਰਾਜਸੀ ਰੰਗ, ਉਹਦੇ ਵਿੱਚ ਪੰਥਕ ਏਜੰਡਾ ਜਿਹੜਾ ਆ ਉਹ ਕੀ ਹੋਵੇ?
ਹੂੰ ਜੀ, ਹੂੰ
ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤੇ ਗੁਰਾਂ ਦੇ ਵਰਸੋਏ ਹੋਏ ਗੁਰਦੁਆਰੇ ਜਿਹੜੇ ਨੇ ਉਹ ਚੱਲਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਕੇ।
ਜੀ, ਜੀ।
ਇਹਦਾ ਜਿਹੜਾ ਪ੍ਰਬੰਧਕ ਹੈ ਉਹ ਬੇਸਿਕਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਿਆ ਹੋਇਆ ਪ੍ਰਧਾਨ ਹੁੰਦਾ ਹੈ।
ਹੂੰ
ਉਹ ਚੋਣ ਜਿਹੜੀ ਹੈ ਪਿਛਲੇ ਤੇਰਾਂ ਚੌਦਾਂ ਸਾਲਾਂ ਤੋਂ ਪੈਂਡਿੰਗ ਪਈ ਹੈ।
ਪੈਂਡਿੰਗ ਹੈ, ਬਿਲਕੁਲ।
ਲੋਕ, ਖਾਸ ਕਰਕੇ ਸਿੱਖ ਲੋਕ ਆਪਣਾ ਵੋਟ ਪਾਉਂਦੇ ਨੇ ਤੇ ਇਹਦਾ ਮੈਂਬਰ ਚੁਣਿਆ ਜਾਂਦਾ ਹੈ, ਤੇ ਮੈਂਬਰ ਚੁਣ ਕੇ ਵੋਟਾਂ ਪਾਉਂਦੇ ਨੇ ਤੇ ਪ੍ਰਧਾਨ ਤੇ ਜਨਰਲ ਸਕੱਤਰ ਚੁਣੇ ਜਾਂਦੇ।
ਜੀ ਜੀ।
ਇਹਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਸੈਂਟਰ ਨੇ ਜਾਣਬੁੱਝ ਕੇ ਵੋਟਾਂ ਨਹੀਂ ਕਰਵਾਈਆਂ। ਨੰਬਰ ਇੱਕ, ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਐਸਜੀਪੀਸੀ ਦੀ ਪੋਲਿਟਿਕਸ ਵੀ ਆਪਣੇ ਆਪ ਵਿੱਚ ਮਾਇਨਾ ਰੱਖਦੀ ਹੈ, ਸਾਨੂੰ ਸਮਝਣੀ ਚਾਹੀਦੀ।
ਹੂੰ ਜੀ ਜੀ।
ਸੈਂਟਰ ਕਿਉਂ ਨਹੀਂ ਚੋਣਾਂ ਕਰਵਾ ਰਿਹਾ? ਇਹਦੇ ਆਪਣੀ ਇਹਦੀ ਰਾਜਨੀਤੀ ਹੈ।
ਹੂੰ
ਇਹ ਰਾਜਨੀਤੀ ਬਾਰੇ ਜੇ ਗੱਲ ਆਪਾਂ ਕਰਨ ਲੱਗੇ ਤਾਂ ਆਪਾਂ ਰਾਹੋਂ ਕੁਰਾਹੇ ਹੋ ਜਾਂਗੇ।
ਜੀ ਜੀ।
ਐਸਜੀਪੀਸੀ ਦੀ ਇਸ ਸਾਰੀ ਇਸ ਟਾਈਮ ਭਾਰੂ ਜਿਹੜੀ ਮੈਂਬਰਸ਼ਿਪ ਹੈ, ਉਹ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ।
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲਾ ਧੜਾ, ਜਿਹਦੀ ਹੁਣ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ।
ਜੀ।
ਸੋ ਕਹਿਣ ਦੇ ਭਾਵ ਇਹ ਹੈ ਕਿ ਅਸਿੱਧੇ ਰੂਪ ਵਿੱਚ ਜਿਸ ਸ਼੍ਰੋਮਣੀ ਕਮੇਟੀ ਦੇ ਚੁਣੇ ਹੋਏ ਜਿਹੜੇ ਲੀਡਰ ਨੇ, ਉਹ ਆਪਣੇ ਪ੍ਰਧਾਨ ਨੂੰ ਚੁਣਦੇ ਨੇ ਤੇ ਧਾਮੀ ਸਾਹਿਬ ਚੁਣੇ ਹੋਏ ਐਸਜੀਪੀਸੀ ਦੇ ਪ੍ਰਧਾਨ ਨੇ, ਤੇ ਧਾਮੀ ਸਾਹਿਬ ਹੀ ਉਹਨਾਂ ਸਾਰੇ ਜਥੇਦਾਰਾਂ ਦੀ ਨਿਯੁਕਤੀ ਕਰਦੇ ਨੇ ਤੇ ਉਹਨਾਂ ਜਥੇਦਾਰਾਂ ਨੂੰ ਲਾਹੁੰਦੇ ਵੀ ਨੇ।
ਹੂੰ ਜੀ। ਹੂੰ
ਇਹ ਸਾਰਾ ਕੁਝ ਪਿਛਲੇ ਦੋਹਾਂ ਸਾਲਾਂ 'ਚ ਹੁੰਦਾ ਆਪਾਂ ਪੰਜਾਬੀਆਂ ਨੇ ਦੇਖਿਆ, ਇਹ ਪਹਿਲਾਂ ਵੀ ਹੁੰਦਾ ਰਿਹਾ।
ਆ ਰਿਹਾ ਜੀ ਜੀ ਬਿਲਕੁਲ ਜੀ।
ਹੁਣ ਸਵਾਲ ਇਹ ਹੈ ਕਿ ਜੇ ਐਸਜੀਪੀਸੀ ਦੀ ਅਸਲ ਚਾਲਕ ਸ਼ਕਤੀ ਸ਼੍ਰੋਮਣੀ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਵਾਲਾ, ਸੁਖਬੀਰ ਬਾਦਲ ਦੀ ਅਗਵਾਈ ਹੇਠ ਵਾਲਾ ਕੰਮ ਕਰ ਰਿਹਾ ਹੈ, ਤਾਂ ਅਸੀਂ ਦੇਖਦੇ ਹਾਂ ਕਿ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਾਰਦਾ, ਬਾਈ ਦੀ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਹਾਸ਼ੀਏ ਤੇ ਚਲੇ ਜਾਂਦਾ।
ਹੂੰ ਜੀ ਹੂੰ ਹੂੰ
ਹੁਣ ਹਾਸ਼ੀਏ ਤੇ ਗਏ ਸ਼੍ਰੋਮਣੀ ਅਕਾਲੀ ਦਲ ਦੀ ਜੇ ਸਿਆਸਤ ਵਿੱਚ ਕੋਈ ਸੇ ਬਚੀ ਹੈ ਤਾਂ ਉਹ ਪੰਥਕ ਧਿਰਾਂ ਵਿੱਚ ਬਚੀ ਹੈ।
ਹੂੰ ਜੀ ਹੂੰ
ਪੰਥਕ ਧਿਰਾਂ ਅੰਦਰ ਉਹ ਸ਼ਕਤੀਸ਼ਾਲੀ ਹੈਗਾ, ਉਹ ਚਾਹੁੰਦਾ ਆ ਕਿ ਉਹਦਾ ਇਸ ਸਟੇਟ ਨੂੰ ਹਥਿਆਉਣ ਵਿੱਚ ਕੀ ਰੋਲ ਵਰਤਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਰਾਜਨੀਤੀ ਦੇ ਸੈਂਟਰ 'ਚ ਆ ਜਾਏ।
ਜੀ ਜੀ। ਹੂੰ ਹੂੰ
ਇਸ ਲਈ ਮੈਂ ਸਮਝਦਾ ਕਿ ਜਿਹੜੀ ਇਹ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਦੇ ਭਗਵੰਤ ਮਾਨ ਹੋਰੀ ਜਾਂ ਸਾਰੀ ਜਦੋਂ ਇਹ ਸੱਤਾ ਚਾਹੁੰਦੇ ਨੇ ਤਾਂ ਇੱਕ ਨਾਰਾ ਤੇ ਲਾਰਾ ਲੈ ਕੇ ਆਏ ਸੀ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਸ ਬੇਅਦਬੀ ਦਾ ਇਨਸਾਫ ਮੰਗਦੇ ਲੋਕਾਂ ਤੇ ਗੋਲੀ ਚੱਲੀ ਹੈ, ਬਹਿਬਲ ਕਾਂਡ ਦੇ ਨਿਰਦੋਸ਼ ਮਾਰੇ ਗਏ ਲੋਕਾਂ ਨੂੰ ਇਨਸਾਫ ਦੇਵਾਂਗੇ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫਾਹੇ ਟੰਗਾਂਗੇ, ਬਣਦੀਆਂ ਸਜ਼ਾਵਾਂ ਦੇਵਾਂਗੇ।
ਜੀ। ਹੂੰ ਜੀ ਹੂੰ ਜੀ। ਜੀ।
ਉਹ ਸਜ਼ਾਵਾਂ ਤਾਂ ਮਿਲੀਆਂ ਨਹੀਂ, ਔਰ ਉਹਨਾਂ ਜਿਨ੍ਹਾਂ ਦੇ ਪੁੱਤਰ ਮਰ ਗਏ ਉਹਨਾਂ ਨੂੰ ਇਨਸਾਫ ਕੀ ਮਿਲਣਾ ਸੀ?
ਹੂੰ
ਸੋ ਇਹ ਗੱਲ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਅਕਾਲੀ ਦਲ ਉਸ ਬੇਅਦਬੀ ਕਰਕੇ ਹਾਰੇ, ਫਿਰ ਉਸ ਬੇਅਦਬੀ ਦੇ ਕਰਕੇ ਦੂਸਰੀ ਇਲੈਕਸ਼ਨ ਵਿੱਚ ਪੰਜ ਸਾਲਾਂ ਬਾਅਦ ਵੀ ਉਹੀ ਮੁੱਦਾ ਚੱਲਿਆ, ਉਸ ਮੁੱਦੇ ਨੂੰ ਆਧਾਰ ਬਣਾ ਕੇ ਆਮ ਆਦਮੀ ਪਾਰਟੀ ਸੱਤਾ 'ਚ ਆ ਗਈ।
ਜੀ ਹੂੰ ਜੀ ਜੀ ਬਿਲਕੁਲ।
ਹੁਣ ਇਹ ਸਾਰੇ ਵਰਤਾਰੇ ਵਿੱਚ ਆਮ ਆਦਮੀ ਪਾਰਟੀ ਨੂੰ ਕਿਵੇਂ ਲੀਹੋਂ ਲਾਹਿਆ ਜਾਵੇ, ਇਹ ਫਿਕਰਮੰਦੀ ਸੁਖਬੀਰ ਸਿੰਘ ਬਾਦਲ ਦੀ ਹੈ, ਉਹਦੇ ਧੜੇ ਦੀ ਹੈ, ਉਹਦੀ ਪਾਰਟੀ ਦੀ ਹੈ।
ਹੂੰ ਜੀ।
ਆਮ ਆਦਮੀ ਪਾਰਟੀ ਲੀਹੋਂ ਲੱਥੇ ਕਿਵੇਂ, ਇਹਦੇ ਲਈ ਇੱਕ ਕਾਰਜ ਜਿਹੜਾ ਮਿੱਥ ਲਿਆ ਗਿਆ।
ਹੂੰ ਜੀ।
ਉਹ ਕਾਰਜ ਕੀ ਹੈ? ਉਹ ਕਾਰਜ ਹੈ ਕਿ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸੱਦਣ ਤੇ ਉਹ ਨਾ ਕਰ ਦੇਵੇ ਕਿ ਮੈਂ ਨਹੀਂ ਆਉਣਾ, ਮੈਂ ਅਕਾਲ ਤਖਤ ਤੇ ਪੇਸ਼ ਨਹੀਂ ਹੋਣਾ, ਜਿਵੇਂ ਪਾਸਟ ਵਿੱਚ ਇਦਾਂ ਹੋਇਆ,
ਹੂੰ ਜੀ ਹੂੰ ਹੋਇਆ ਬਿਲਕੁਲ।
ਉਹ ਨਾ ਕਰ ਦੇਵੇ, ਪਰ ਇੱਥੇ ਤਾਂ ਬਾਜੀ ਪੁੱਠੀ ਪੈ ਗਈ।
ਹੂੰ
ਇਹ ਬੰਦਾ ਤਾਂ ਆਖਦਾ ਤੁਸੀਂ ਮੈਨੂੰ ਸੱਦੋ, ਮੈਂ ਤਾਂ ਨੰਗੇ ਪੈਰ ਆਵਾਂਗਾ, ਮੈਂ ਸਿਰ ਦੇ ਭਾਰ ਆਵਾਂਗਾ, ਅਕਾਲ ਤਖਤ ਮੇਰੇ ਲਈ ਸੁਪਰੀਮ ਹੈ, ਅਕਾਲ ਤਖਤ ਦਾ ਜਥੇਦਾਰ ਜੋ ਵੀ ਮੈਨੂੰ ਸਵਾਲ ਕਰੇਗਾ ਮੈਂ ਉਹਦੇ ਜਵਾਬ ਦੇਣ ਨੂੰ ਤਿਆਰ ਹਾਂ।
ਜੀ ਹੂੰ ਜੀ ਜੀ
ਹੁਣ ਦੇਖੋ ਕਿੱਡੀ ਵੱਡੀ ਕੜਿੱਕੀ ਫਸ ਗਈ ਕਿ ਜੋ ਸਕ੍ਰਿਪਟ ਵਿੱਚ ਸੋਚਿਆ ਸੀ ਵੀ ਇਹ ਬੰਦਾ ਤਾਂ ਆਏਗਾ ਨਹੀਂ, ਉਹ ਬੰਦਾ ਤਾਂ ਜਾਣ ਨੂੰ ਤਿਆਰ ਹੋ ਗਿਆ।
ਹੂੰ ਹੂੰ ਆਏਗਾ ਨਹੀਂ। ਜੀ
ਉਹ ਬੰਦਾ ਆਖਦਾ ਕਿ ਮੈਂ ਨੰਗੇ ਪੈਰੀਂ ਆਵਾਂਗਾ।
ਹੂੰ
ਉਸੇ ਦਿਨ ਪੰਦਰਾਂ ਤਰੀਕ ਵਾਲੇ ਦਿਨ, ਜਿਸ ਦਿਨ ਉਹਨਾਂ ਨੂੰ ਸੱਦਿਆ ਗਿਆ, ਉਸੇ ਦਿਨ ਅੰਮ੍ਰਿਤਸਰ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਦੇਸ਼ ਦੀ ਰਾਸ਼ਟਰਪਤੀ ਜਾਣੀ ਕਿ ਸੰਵਿਧਾਨਿਕ ਹੈੱਡ ਸ਼੍ਰੀਮਤੀ ਦ੍ਰੋਪਦੀ ਮੁਰਮੂ ਜੀ ਆ ਰਹੇ ਨੇ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਹੋਣਾ ਸੰਵਿਧਾਨਿਕ ਤੌਰ ਤੇ ਜ਼ਰੂਰੀ ਬਣਦਾ।
ਜੀ ਜੀ ਹੂੰ ਜੀ ਹੂੰ ਜੀ ਹੂੰ ਹੂੰ ਜ਼ਰੂਰੀ ਬਣਦਾ ਜੀ।
ਹੁਣ ਇੱਕ ਇਮਤਿਹਾਨ ਬਣ ਗਿਆ, ਇਮਤਿਹਾਨ ਬਣ ਗਿਆ ਸੰਵਿਧਾਨਿਕ ਡਿਊਟੀ ਦਾ ਤੇ ਸਿੱਖ ਪੰਥ ਦੀ ਮਰਿਆਦਾ ਦੇ ਮੁਤਾਬਕ ਅਕਾਲ ਤਖਤ ਦੇ ਸੱਦੇ ਦਾ।
ਹੂੰ ਜੀ ਹੂੰ
ਹੁਣ ਇਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਵੇ ਅਕਾਲ ਤਖਤ ਦੇ ਜਿਹੜੇ ਸੱਦਾ ਦੇਣ ਵਾਲੇ ਆ ਵੀ ਉਸ ਦਿਨ ਤੇ ਬੜਾ ਬਿਜ਼ੀ ਹੈ।
ਜੀ ਹੂੰ
ਉਹਨੇ ਕਿਹਾ ਨਹੀਂ, ਮੈਨੂੰ ਕੋਈ ਕੰਮ ਨਹੀਂ, ਮੇਰੇ ਲਈ ਅਕਾਲ ਤਖਤ ਤੋਂ ਵੱਡੀ ਹੋਰ ਕੋਈ ਸੰਸਥਾ ਹੀ ਨਹੀਂ, ਮੇਰੇ ਲਈ ਦੇਸ਼ ਦੇ ਰਾਸ਼ਟਰਪਤੀ ਵੀ ਦੂਸਰੀ ਥਾਂ ਤੇ ਹੈ, ਮੇਰੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ, ਇਸ ਲਈ ਮੈਂ ਉੱਥੇ ਨਹੀਂ ਜਾਊਂਗਾ, ਮੈਂ ਇੱਥੇ ਆਊਂਗਾ, ਤੁਸੀਂ ਮੈਨੂੰ ਸੱਦਿਆ।
ਜੀ ਹੂੰ ਜੀ ਹੂੰ
ਹੁਣ ਇਹ ਦੂਸਰੀ ਵਿਪਤਾ ਆ ਗਈ ਵੀ ਭਗਵੰਤ ਮਾਨ ਤੇ ਨਾ ਨਹੀਂ ਕੀਤੀ, ਭਗਵੰਤ ਮਾਨ ਉਸੇ ਦਿਨ ਇੱਕ ਅਹਿਮ ਪ੍ਰੋਗਰਾਮ ਨੂੰ ਛੱਡ ਕੇ ਉੱਥੇ ਆ ਰਿਹਾ ਹੈ ਤੇ ਹੁਣ ਉਹ ਮੰਗ ਕਰਨ ਲੱਗ ਪਿਆ ਕਿ ਮੇਰਾ ਲਾਈਵ ਟੈਲੀਕਾਸਟ ਕਰਿਓ, ਕਿਉਂਕਿ ਤੁਸੀਂ ਸਪਸ਼ਟੀਕਰਨ ਮੰਗਿਆ ਤੇ ਉਹ ਸਪਸ਼ਟੀਕਰਨ ਮੈਂ ਤੁਹਾਨੂੰ ਦੇਣਾ ਕਿ ਇਸ ਗੁਰੂ ਘਰ ਦੀ ਗੋਲਕ, ਜਿੱਥੇ ਲੋਕ ਆਪਣੀ ਸ਼ਰਧਾ ਦੇ ਨਾਲ ਤਿਲ ਫੁੱਲ ਚੜਾਉਂਦੇ ਨੇ, ਉਹਦੀ ਦੁਰਵਰਤੋਂ ਕਿੱਥੇ ਹੁੰਦੀ ਆ, ਮੈਂ ਇਹਦੇ ਸਬੂਤ ਲੈ ਕੇ ਆਉਣੇ ਆ।
ਹੂੰ ਜੀ ਹੂੰ ਜੀ ਹੂੰ ਜੀ
ਤੁਸੀਂ ਮੇਰੇ ਤੋਂ ਮੰਗੇ ਨੇ, ਮੈਂ ਉਹਦੇ ਇਲਜ਼ਾਮ ਮੇਰੇ ਸਿਰ ਮੱਥੇ ਤੇ ਨੇ ਤੇ ਮੈਂ ਉਹਦੇ ਸਬੂਤ ਲੈ ਕੇ ਆਉਣੇ ਆ, ਇਹ ਮੇਰਾ ਹੱਕ ਹੈ। ਤੇ ਉਹ ਮੈਂ ਚਾਹੁੰਦਾ ਕਿ ਉਹ ਸਬੂਤ ਤੁਸੀਂ ਨਾਲ ਦੀ ਨਾਲ ਲਾਈਵ ਚਲਾ ਦਿਓ।
ਹੂੰ
ਹੁਣ ਇਸ ਕਰਕੇ ਇਹ ਜਿਹੜੀ ਸਕ੍ਰਿਪਟ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਨੇ ਸੁਖਬੀਰ ਬਾਦਲ ਨੇ ਸੋਚੀ ਸੀ, ਉਹ ਪੁੱਠੀ ਪੈ ਗਈ।
ਜੀ ਪੁੱਠੀ ਪੈ ਗਈ ਹੈ ਜੀ ਬਿਲਕੁਲ। ਸਰ, ਗੋਲਕ ਦੀ ਆਪਾਂ ਗੱਲ ਕਰ ਰਹੇ ਹਾਂ, ਗੁਰੂ ਘਰ ਦੀ ਗੋਲਕ ਬਾਰੇ ਜਿਹੜਾ ਸੀਐਮ ਭਗਵੰਤ ਮਾਨ ਨੇ ਜਿਹੜਾ ਦੁਰਵਰਤੋਂ ਦਾ ਆਰੋਪ ਲਗਾਇਆ ਜਾਂ ਇਲਜ਼ਾਮ ਲਗਾਇਆ, ਸਰ ਕੀ ਹੈ ਇਸ ਦੇ ਪਿੱਛੇ ਦੀ ਸੱਚਾਈ?
ਦੇਖੋ, ਜਿੰਨਾ ਪੰਜਾਬ ਸਰਕਾਰ ਦਾ ਬਜਟ ਹੈ ਨਾ, ਲਗਭਗ ਓਨਾ ਹੀ ਬਜਟ ਐਸਜੀਪੀਸੀ ਦਾ ਹੈ।
ਹੂੰ ਹੂੰ
ਐਸਜੀਪੀਸੀ ਇੱਕ ਵੱਡੀ ਸਿੱਖਾਂ ਦੀ ਸੰਸਥਾ ਹੈ।
ਜੀ।
ਮੈਂ ਸਮਝਦਾ ਕਿ ਇਸ ਸੰਸਥਾ ਨੂੰ ਪਿਛਲੇ ਲੰਮੇ ਸਮੇਂ ਤੋਂ ਟਾਰਗੇਟ ਕੀਤਾ ਜਾ ਰਿਹਾ, ਔਰ ਟਾਰਗੇਟ ਕਿਹੜੀਆਂ ਧਿਰਾਂ ਕਰ ਰਹੀਆਂ?
ਹੂੰ
ਇਹ ਸੈਂਟਰ ਦੀ ਗਵਰਨਮੈਂਟ ਕਰ ਰਹੀ ਹੈ।
ਜੀ।
ਦੁਨੀਆ ਭਰ 'ਚ ਕਿਤੇ ਵੀ ਜਿਹੜਾ ਯਹੂਦੀ ਹੈ, ਉਹ ਯਹੂਦੀ ਹੈ।
ਹੂੰ
ਦੁਨੀਆ ਭਰ ਦੇ ਵਿੱਚ ਸ਼ੀਆ ਤੇ ਸੁੰਨੀ ਕਿਸਮ ਦੇ ਦੋ ਤਰ੍ਹਾਂ ਦੇ ਮੁਸਲਮਾਨ ਨੇ।
ਜੀ।
ਦੁਨੀਆ ਭਰ ਦੇ ਵਿੱਚ ਕ੍ਰਿਸਚੀਅਨ ਜਿੱਥੇ ਵੀ ਹੋਏਗਾ ਤਾਂ ਕ੍ਰਿਸਚੀਅਨ ਹੈ, ਉਹਨਾਂ ਦੀਆਂ ਵੀ ਗਾਂਹ ਦੋ ਕਿਸਮਾਂ ਹੈਗੀਆਂ।
ਹੂੰ ਹੂੰ
ਪਰ ਸਿੱਖ ਦੁਨੀਆ ਭਰ 'ਚ ਜਿੱਥੇ ਵੀ ਆ, ਉਹ ਸਿੱਖ ਹੈ।
ਜੀ।
ਸਿੱਖਾਂ ਨੂੰ ਉਹਨਾਂ ਦੀ ਇੱਕ ਧਾਰਮਿਕ ਜਥੇਬੰਦੀ ਜਿਹੜੀ ਅੰਗਰੇਜ਼ਾਂ ਖਿਲਾਫ ਲੜ ਕੇ ਵੋਟਾਂ ਦਾ ਅਧਿਕਾਰ ਲੈ ਕੇ ਡੈਮੋਕ੍ਰੈਟਿਕ ਤਰੀਕੇ ਨਾਲ ਬਣੀ ਹੋਈ ਹੈ।
ਹੂੰ ਜੀ।
ਹਿੰਦੁਸਤਾਨ ਦੇ ਇਤਿਹਾਸ ਵਿੱਚ ਜਿਹੜੀ ਸਿੱਖ ਸੰਸਥਾਵਾਂ ਨੇ ਨਾ, ਉਹਦੀ ਖਾਸੀਅਤ ਹੀ ਇਹ ਹੈ, ਸਿੱਖਾਂ ਦੀ ਸੁਪਰੀਮ ਜਿਹੜੀ ਬਾਡੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਹੂੰ ਜੀ। ਬਿਲਕੁਲ ਜੀ।
ਇਸ ਪ੍ਰਬੰਧਕ ਕਮੇਟੀ ਨੂੰ ਵੱਖ-ਵੱਖ ਸਟੇਟਾਂ ਦੇ ਆਧਾਰ ਤੇ ਵੰਡਿਆ ਜਾ ਰਿਹਾ ਹੈ ਔਰ ਵੱਖ ਕੀਤਾ ਜਾ ਰਿਹਾ।
ਹੂੰ
ਇਹ ਬੜੀ ਦੁਖਦਾਈ ਗੱਲ ਹੈ।
ਜੀ ਜੀ।
ਚਾਹੀਦੀ ਤੇ ਇੱਕ ਆਵਾਜ਼ ਇਸ ਗੱਲ ਲਈ ਬੁਲੰਦ ਹੋਣੀ ਸੀ ਕਿ ਐਸਜੀਪੀਸੀ ਇੱਕੋ ਹੀ ਰਹੇਗੀ, ਉਹ ਪਟਨਾ ਸਾਹਿਬ ਦਾ ਪ੍ਰਬੰਧ ਵੀ ਦੇਖੇਗੀ, ਉਹ ਨੰਦੇੜ ਸਾਹਿਬ ਦਾ ਪ੍ਰਬੰਧ ਵੀ ਦੇਖੇਗੀ, ਉਹ ਦਿੱਲੀ ਦਾ ਪ੍ਰਬੰਧ ਵੀ ਦੇਖੇਗੀ, ਉਹ ਪੰਜਾਬ ਦੇ ਵੱਖ-ਵੱਖ ਗੁਰਧਾਮਾਂ ਦਾ ਪ੍ਰਬੰਧ ਵੀ ਦੇਖੇਗੀ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਾਡੇ ਗੁਰਦੁਆਰੇ ਨੇ ਉਹਨਾਂ ਦੇ ਵਿੱਚ ਵੀ ਉਹ ਦਖਲ ਦੇਗੀ।
ਹੂੰ ਜੀ। ਜੀ।
ਪਰ ਅਸੀਂ ਦੇਖਿਆ, ਸਾਡੇ ਸਮਿਆਂ 'ਚ ਵਾਪਰਿਆ ਕਿ ਸਿੱਖਾਂ ਦੀ ਉਹ ਸੁਪਰੀਮ ਸੰਸਥਾ ਜਿਹੜੀ ਹੈ ਉਹ ਹਰਿਆਣੇ ਦੀ ਵੱਖਰੀ ਹੋ ਗਈ, ਦਿੱਲੀ ਦੀ ਵੱਖਰੀ ਹੋ ਗਈ ਤੇ ਵੱਖ-ਵੱਖ ਸਟੇਟਾਂ ਦੀ ਵੱਖਰੀ ਹੋ ਗਈ।
ਬਿਲਕੁਲ। ਜੀ।
ਹੁਣ ਜੇ ਅਸੀਂ ਗੋਲਕ ਦੀ ਗੱਲ ਕਰੀਏ ਤਾਂ ਅਸੀਂ ਐਸਜੀਪੀਸੀ ਦੇ ਅੰਡਰ ਆਉਂਦੀਆਂ ਪੰਜਾਬ ਦੇ ਗੁਰਦੁਆਰਿਆਂ, ਹਿਸਟੋਰੀਕਲ ਗੁਰਦੁਆਰਿਆਂ ਦੀ ਗੋਲਕ ਦੀ ਗੱਲ ਕਰਨ ਲੱਗੇ ਹਾਂ, ਜਿਹਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਲੋਕ ਮੱਥਾ ਟੇਕਣ ਆਉਂਦੇ ਨੇ।
ਹੂੰ ਜੀ। ਬਿਲਕੁਲ।
ਆਪਣੀ ਸ਼ਰਧਾ ਦੇ ਨਾਲ ਜੋ ਤਿਲ ਫੁੱਲ ਉਹਨਾਂ ਦੇ ਕੋਲ ਹੈਗਾ ਉਹ ਉੱਥੇ ਮੱਥਾ ਟੇਕਦੇ ਨੇ ਔਰ ਉਸ ਤਿਲ ਫੁੱਲ ਦੇ ਨਾਲ ਇਸ ਸਾਰੇ ਪ੍ਰਬੰਧ ਦਾ ਜਿਹੜਾ ਆ ਉਹ ਸਿਸਟਮ ਚੱਲਦਾ ਹੈ।
ਹੂੰ ਜੀ।
ਅਸੀਂ ਦੇਖਿਆ ਕਿ ਗੁਰਦੁਆਰਿਆਂ ਵਿੱਚ ਚੱਲ ਰਿਹਾ ਪ੍ਰਬੰਧ ਉਹ ਕਈ ਵਾਰੀ ਸਵਾਲਾਂ ਦੇ ਘੇਰੇ ਵਿੱਚ ਆਉਂਦਾ ਹੈ ਕਿ ਉੱਥੇ ਲੰਗਰ ਲਈ ਗਈ ਲੱਕੜ ਜਿਹੜੀ ਹੈ ਉਹ ਖਰੀਦੀ ਕਿਸ ਭਾਅ ਗਈ, ਪਰ ਲੱਕੜ ਦੀ ਕੁਆਲਿਟੀ ਕੀ ਸੀ, ਘੇ ਜਿਹੜਾ ਉਹ ਕਿੰਨੇ ਕਿਲੋ ਦਾ ਟੀਨ ਸੀ ਤੇ ਹੈਗਾ ਕਿੰਨੇ ਕਿਲੋ ਦਾ ਸੀ।
ਆਉਂਦਾ ਹੈ ਜੀ। ਹੂੰ ਜੀ।
ਸੋ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਸਮੇਂ-ਸਮੇਂ ਤੇ ਲੱਗਦੇ ਰਹੇ। ਸਾਰਿਆਂ ਤੋਂ ਵੱਡਾ ਇਲਜ਼ਾਮ ਜਿਹੜਾ ਆ ਉਹ ਲੱਗਾ ਦੋ ਦਸੰਬਰ ਵੀਹ ਸੌ ਚੌਵੀ ਵਾਲੇ ਦਿਨ, ਜਦੋਂ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬੁਲਾਏ ਗਏ, ਸੁਖਬੀਰ ਸਿੰਘ ਬਾਦਲ ਬੁਲਾਇਆ, ਜਿਹਦੇ ਵਿੱਚ ਕਿਹਾ ਗਿਆ ਕਿ ਜਦੋਂ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫੀ ਦਿੱਤੀ ਗਈ ਤੇ ਉਸ ਮਾਫੀ ਦਾ ਸਾਰਾ ਜਿਹੜਾ ਨਾਟਕ ਹੈ ਉਹਨੂੰ ਇਲੈਕਸ਼ਨ 'ਚ ਲੋਕਾਂ 'ਚ ਲੈ ਕੇ ਜਾਣਾ ਸੀ, ਤੇ ਪ੍ਰਚਾਰ ਲਈ ਜਿਹੜੇ ਜੰਤਰ ਵਰਤੇ ਗਏ ਤੇ ਪ੍ਰਚਾਰ ਲਈ ਰੁਪਈਆ ਲੱਗਾ, ਲਗਭਗ ਨੱਬੇ ਲੱਖ ਰੁਪਈਆ ਲੱਗਾ, ਤੇ ਉਹ ਰੁਪਈਆ ਕਿਸ ਸੰਸਥਾ ਦਾ ਲੱਗਾ?
ਹੂੰ ਹੂੰ ਜੀ ਜੀ ਹੂੰ ਜੀ
ਕਿ ਅਸੀਂ ਡੇਰਾ ਮੁਖੀ ਨੇ ਮਾਫੀ ਮੰਗ ਲਈ ਹੈ ਤੇ ਉਹਨੂੰ ਅਕਾਲ ਤਖਤ ਸਾਹਿਬ ਨੇ ਮਾਫ ਕਰਤਾ।
ਹੂੰ
ਇਹ ਮੰਨਿਆ ਗਿਆ ਕਿ ਉਹ ਰੁਪਈਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਹੈ, ਉਹ ਰੁਪਈਆ ਗੁਰੂ ਦੀ ਗੋਲਕ ਦਾ ਹੀ ਹੈ ਤੇ ਉਹਦੀ ਵਰਤੋਂ ਨਜਾਇਜ਼ ਹੋਈ ਹੈ, ਅਕਾਲੀ ਦਲ ਨੇ ਆਪਣੇ ਫਾਇਦੇ ਦੇ ਲਈ ਕੀਤੀ ਹੈ।
ਜੀ ਹੂੰ ਨਜਾਇਜ਼ ਹੋਈ। ਹੂੰ
ਸੋ ਇਹ ਇਲਜ਼ਾਮ ਤਾਂ ਲੋਕਾਂ ਨੇ ਦੋ ਦਸੰਬਰ ਵੀਹ ਸੌ ਚੌਵੀ ਵਾਲੇ ਦਿਨ ਦੇਖ ਲਿਆ ਸੀ, ਇਹ ਵਰਤਾਰਾ ਆਪਾਂ ਦੇਖਿਆ।
ਜੀ ਜੀ ਜੀ
ਹੁਣ ਉਸੇ ਗੱਲ ਨੂੰ ਆਧਾਰ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਜਦੋਂ ਇਹ ਆਖਦਾ ਹੈ ਕਿ ਗੁਰੂ ਦੀ ਗੋਲਕ ਦੀ ਦੁਰਵਰਤੋਂ ਹੋਈ ਹੈ, ਤਾਂ ਉਹਦੇ ਕੋਲ ਉਹ ਮੁੱਖ ਮੰਤਰੀ ਹੈ, ਉਹਦੇ ਕੋਲ ਇੱਕ ਪੂਰੀ ਟੀਮ ਹੈ, ਉਹਦੇ ਕੋਲ ਦੇਸ਼ ਨੂੰ ਲੀਡ ਕਰ ਰਿਹਾ ਸੂਬੇ ਨੂੰ, ਉਹ ਇਹਦੀ ਸਟੱਡੀ ਕਰਕੇ ਇਹਦੇ ਵਿਦ ਪ੍ਰੂਫ ਪੇਸ਼ ਕਰ ਸਕਦਾ ਹੈ।
ਹੂੰ ਕਰ ਸਕਦਾ ਹੈ ਜੀ।
ਸੋ ਇਹ ਜਿਹੜੀ ਇਹ ਸੋਚ ਲੈਣਾ ਕਿ ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਜਾਂ ਗੁਰ ਮਰਿਆਦਾ ਦੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਹੈ, ਵੀ ਇਹਦੇ ਲਈ ਬੁਲਾਇਆ ਗਿਆ, ਤਾਂ ਉੱਥੇ ਇੱਕ ਸਵਾਲ ਖੜਾ ਹੁੰਦਾ ਹੈ ਵੀ ਇਹਦੇ ਤਾਂ ਸਬੂਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੋਸ਼ੀ ਨੇ ਆਪ ਮੰਨ ਲਿਆ ਵੀ ਦੁਰਵਰਤੋਂ ਅਸੀਂ ਕੀਤੀ ਹੈ, ਦੋਸ਼ੀ ਨੇ ਮੰਨ ਲਿਆ ਵੀ ਅਸੀਂ ਡੇਰਾ ਸਾਧ ਨੂੰ ਮਾਫੀ ਦਿੱਤੀ ਹੈ, ਦੋਸ਼ੀ ਨੇ ਆਪ ਮੰਨ ਲਿਆ ਕਿ ਸਾਧ ਨੇ ਸਾਈਨ ਨਹੀਂ ਕੀਤੇ, ਅਸੀਂ ਸਾਈਨ ਕਰਾ ਲਿਆ, ਦੋਸ਼ੀ ਨੇ ਆਪ ਮੰਨ ਲਿਆ ਕਿ ਉਹਦੀ ਅਸੀਂ ਭਰਪਾਈ ਕਰਾਂਗੇ।
ਹੂੰ ਜੀ ਕੀਤੀ ਹੈ ਜੀ। ਹੂੰ ਹੂੰ
ਤੇ ਉਹੀ ਇਲਜ਼ਾਮ ਜਦੋਂ ਪੰਜਾਬ ਦਾ ਮੁੱਖ ਮੰਤਰੀ ਲਾਏਗਾ ਤੇ ਫਿਰ ਉਹ ਉਹ ਝੂਠਾ ਕਿੱਦਾਂ ਕਹਿਲਾਏਗਾ?
ਜੀ ਜੀ
ਸੋ ਇਸ ਕਰਕੇ ਮੈਂ ਸਮਝਦਾ ਕਿ ਕੀ ਅੱਜ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਇੱਕ ਉਹਨਾਂ ਨੂੰ ਸਹਿਜਧਾਰੀ ਸਿੱਖ ਕਹਿਣਾ ਚਾਹੀਦਾ, ਸਹਿਜਧਾਰੀ ਸਿੱਖ ਮੁੱਖ ਮੰਤਰੀ ਨੂੰ ਸੱਦ ਰਹੇ ਨੇ, ਕੀ ਉਹਨਾਂ ਨੂੰ ਸੱਦਣ ਦਾ ਇਹ ਫਾਰਮੂਲਾ ਹੈਗਾ ਸੀ?
ਹੂੰ ਜੀ ਹੂੰ ਜੀ ਹੂੰ
ਕਿਉਂਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜੀ ਸਾਡੇ ਕੋਲ ਲੇਸਟ ਨੀਅਰੈਸਟ ਸਾਡੇ ਕੋਲ ਇੱਕ ਤਰੀਕ ਹੈਗੀ ਆ, ਜਿਹਦੇ ਤੇ ਮਨਪ੍ਰੀਤ ਬਾਦਲ ਹੋਰਾਂ ਨੂੰ ਇਸ ਕਰਕੇ ਉਹਨਾਂ ਉਹ ਪਤਿਤ ਸਿੱਖ ਆਖਦੇ ਨੇ ਜਿਨ੍ਹਾਂ ਨੇ ਦਾੜੀ ਕੱਟੀ ਆ, ਜਿਹਦੇ ਚ ਸਿਰਸਾ ਹੋਰਾਂ ਨੂੰ ਦਾੜੀ ਰੰਗਣ ਕਰਕੇ ਪਤਿਤ ਸਿੱਖ ਮੰਨਿਆ ਗਿਆ।
ਜੀ ਜੀ ਹੂੰ ਜੀ।
ਸੋ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਸੀ ਵੀ ਤੁਸੀਂ ਜਾਓ ਤਾਂ ਆਪਣਾ ਲੈ ਕੇ ਸੈਕਟਰੀਏਟ ਨੂੰ ਫੜਾ ਜਾਓ, ਅਸੀਂ ਤੋਂ ਤੁਸੀਂ ਇਸ ਦਰਬਾਰ 'ਚ ਇਸ ਥਾਂ ਤੇ ਤੁਹਾਡੇ ਨਾਲ ਗੱਲ ਨਹੀਂ ਕੀਤੀ ਜਾ ਸਕਦੀ, ਤੁਸੀਂ ਪਤਿਤ ਹੋ, ਤੇ ਇਹ ਵੀ ਵਿਅਕਤੀ ਪਤਿਤ ਹੈ।
ਹੂੰ ਹੂੰ ਜੀ।
ਸੋ ਇਸ ਨੂੰ ਵੀ ਉੱਥੇ ਨਹੀਂ ਸੱਦਿਆ ਜਾ ਸਕਦਾ, ਇਹਨੂੰ ਵੀ ਸੈਕਟਰੀਏਟ ਵਿੱਚ ਛੱਡਿਆ ਜਾ ਸਕਦਾ।
ਹੂੰ
ਸੋ ਇਸ ਸਕੱਤਰਤ ਵਿੱਚ ਜਿਹੜੇ ਜਵਾਬ ਇਹਨਾਂ ਨੇ ਅੱਜ ਦੇਣੇ ਨੇ, ਕਿਉਂਕਿ ਇੱਕ ਤਾਂ ਇਹ ਕਲਾਕਾਰ ਬੰਦਾ, ਪਿਛਲੇ ਤਿੰਨ ਚਾਰ ਦਿਨਾਂ ਤੋਂ ਮੈਂ ਦੇਖ ਰਿਹਾ ਕਿ ਜਿਸ ਤਰੀਕੇ ਦੇ ਰੌਂ ਵਿੱਚ ਭਗਵੰਤ ਮਾਨ ਨਹੀਂ ਸੀਗਾ, ਉਸ ਅਸਲੀ ਅੰਦਾਜ਼ ਵਿੱਚ ਭਗਵੰਤ ਮਾਨ ਨੂੰ ਲਿਆਂਦਾ ਹੀ ਇਸ ਘਟਨਾ ਨੇ।
ਜੀ ਬਿਲਕੁਲ, ਹੂੰ ਜੀ।
ਭਗਵੰਤ ਮਾਨ ਦੀਆਂ ਵੀਡੀਓ ਲੋਕਾਂ 'ਚ ਫਿਰ ਦੇਖੀਆਂ ਜਾਣ ਲੱਗ ਪਈਆਂ, ਇਸ ਘਟਨਾ ਨੇ ਦੇਖੀਆਂ ਦੇਖਣ ਲਈ ਉਹਨੂੰ ਮਜਬੂਰ ਕਰਤਾ।
ਜੀ। ਹੂੰ
ਸੋ ਮੈਂ ਸਮਝਦਾ ਕਿ ਇਹ ਕਾਬਜ਼ ਧੜਾ ਜਿਹੜਾ ਜਿਹੜਾ ਐਸਜੀਪੀਸੀ ਤੇ ਕਾਬਜ਼ ਧੜਾ ਹੈ, ਇਹ ਉਹਦੀ ਇੱਕ ਰਾਜਸੀ ਭੁੱਲ ਹੈ।
ਜੀ, ਹੂੰ
ਪੰਜਾਬ ਵਿੱਚ ਬਹੁਤ ਵੱਡੇ ਮਸਲੇ ਸੀਗੇ, ਉਹਨਾਂ ਮਸਲਿਆਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ।
ਹੂੰ ਜੀ।
ਅਕਾਲ ਤਖਤ ਨੂੰ ਕਿਉਂਕਿ ਸੁਪਰੀਮ ਹੈ, ਇਹ ਗੱਲ ਸਿੱਧ ਹੋ ਗਈ ਕਿ ਜਿਹੜਾ ਅਕਾਲ ਤਖਤ ਦਾ ਜਥੇਦਾਰ ਰਾਤ ਦੇ ਸਮੇਂ 'ਚ ਦਸਤਾਰ ਸਜਾਉਂਦਾ ਹੈ, ਉਹਨੂੰ ਵੀ ਮਾਨਤਾ ਦੇ ਦਿੱਤੀ ਹੈ ਮੁੱਖ ਮੰਤਰੀ ਨੇ।
ਬਿਲਕੁਲ ਜੀ ਹੂੰ
ਜੇ ਮੁੱਖ ਮੰਤਰੀ ਚਾਹੁੰਦੇ ਤਾਂ ਉਹਨੂੰ ਚੈਲੰਜ ਕਰ ਸਕਦੇ ਸੀ ਵੀ ਅੱਧਾ ਪੰਜਾਬ ਤੇ ਤੁਹਾਨੂੰ ਜਥੇਦਾਰ ਹੀ ਨਹੀਂ ਮੰਨਦਾ, ਪਰ ਉਹਨਾਂ ਕਹਾ ਨਹੀਂ, ਮੇਰੇ ਲਈ ਤੁਸੀਂ ਜਥੇਦਾਰ ਹੋ, ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ ਤਾਂ ਮੇਰੇ ਲਈ ਵੀ ਜਥੇਦਾਰ ਹੋ, ਜੋ ਤੁਹਾਡਾ ਹੁਕਮ ਹੈ ਸਰ ਮੱਥੇ ਤੇ, ਦੱਸੋ, ਆਓ ਆਪ ਬੈਠਦੇ ਹਾਂ ਗੱਲ।
ਹੂੰ ਜੀ ਹੂੰ ਜੀ। ਹੂੰ
ਸੋ ਉਸ ਜਥੇਦਾਰ ਸਾਹਿਬ ਨੂੰ ਇਹ ਚਾਹੀਦਾ ਸੀ ਕਿ ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ, ਜਿਨ੍ਹਾਂ ਮੁੱਦਿਆਂ ਤੇ ਪੰਜਾਬ ਦੀ ਰਾਜਨੀਤੀ ਫੋਕਸ ਹੋਣੀ ਚਾਹੀਦੀ ਹੈ, ਉਹਨਾਂ ਤੇ ਗੱਲ ਕੀਤੀ ਕਰਵਾਈ ਜਾਣੀ ਚਾਹੀਦੀ ਸੀ, ਜਿਹੜੀ ਮੈਂ ਸਮਝਦਾ ਇਹ ਇੱਕ ਗਲਤ ਬੰਨੇ ਨੂੰ ਚੱਲਣ ਲੱਗੀ।
ਜੀ, ਲੱਗੀ ਹੈ ਜੀ। ਸੋ ਹੋਰ ਵੀ ਸਰ ਸਵਾਲ ਹੈ ਮੇਰਾ, ਮੈਂ ਕਰਨਾ ਚਾਹਾਂਗੀ, ਲੇਕਿਨ ਉਸ ਤੋਂ ਪਹਿਲਾਂ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।